ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਪੰਥ ਦੇ ਮਹਾਨ ਸ਼ਹੀਦ, ਮਹਾਨ ਜਰਨੈਲ, ਮਹਾਨ ਗੁਰਸਿੱਖ ਧੰਨ ਧੰਨ ਸ਼ਹੀਦ ਭਾਈ ਮਨੀ ਸਿੰਘ ਜੀ, ਤਿੰਨਾਂ ਦਾ ਅੱਜ ਸ਼ਹਾਦਤ ਦਾ ਦਿਨ ਹੈ। ਤੇ ਮਨ ਕੀਤਾ ਵੀ ਉਹਨਾਂ ਦੇ ਜੀਵਨ ਦੇ ਵਿੱਚੋਂ ਕੁਝ ਕੁ ਗੱਲਾਂ ਜਿਹੜੀਆਂ ਬੜੀਆਂ ਧਿਆਨ ਗੋਚਰੇ ਨੇ ਔਰ ਬੜੀਆਂ ਸਮਝਣ ਵਾਲੀਆਂ ਨੇ, ਆਪ ਸੰਗਤ ਦੇ ਨਾਲ ਸਾਂਝੀਆਂ ਕੀਤੀਆਂ ਜਾਣ। ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਉਹਨਾਂ ਦਾ ਜੀਵਨ ਵੀ ਮਹਾਨ ਤੇ ਉਹਨਾਂ ਦੀ ਸ਼ਹਾਦਤ ਵੀ ਬੜੀ ਮਹਾਨ। ਐਸੇ ਬੜੇ ਵਿਰਲੇ ਹੁੰਦੇ ਨੇ ਸੰਸਾਰ ਦੇ ਅੰਦਰ ਸਾਧ ਸੰਗਤ, ਜਿਹੜੇ ਜੀਵਨ ਦੇ ਨਾਲ ਨਾਲ ਜੀਵਨ ਦੇ ਰਸਤੇ ਨੂੰ ਵੀ ਸਵਾਰ ਲੈਂਦੇ ਨੇ। ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਬੜਾ ਪਿਆਰਾ ਬਚਨ ਹੈ। ਭਗਤ ਰਵਿਦਾਸ ਜੀ ਕਹਿੰਦੇ ਨੇ, ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦਹਿ ਦਿਸ ਅੰਧਿਆਰਾ। ਕਿ ਬੰਦਿਆ ਤੂੰ ਜਨਮ ਤੇ ਸਵਾਰ ਲੈਂਦਾ ਹੈ ਪਰ ਰਸਤਾ ਨਹੀਂ ਸਵਾਰਦਾ। ਜਨਮ ਸਵਾਰਨ ਦਾ ਤਾਂ ਲਾਭ ਹੈ ਜੇ ਤੂੰ ਰਸਤਾ ਵੀ ਸਵਾਰ ਲਵੇ। ਜੀਵਨ ਤਾਂ ਸਵਰਦਾ ਜੇ ਜੀਵਨ ਦਾ ਰਾਹ ਸਵਰ ਜਾਏ, ਤੇ ਜੀਵਨ ਦਾ ਰਾਹ ਉਦੋਂ ਸੰਵਰਦਾ ਜਦੋਂ ਉਹ ਰਾਹ ਪੂਰੇ ਗੁਰੂ ਦੇ ਮੁਤਾਬਕ ਦਿੱਤਾ ਹੋਇਆ ਰਾਹ ਹੋਵੇ, ਜਿਹਨੂੰ ਸਤਿਗੁਰ ਪਾਤਸ਼ਾਹ ਜੀ ਪਾਵਨ ਬਾਣੀ ਵਿੱਚ ਬਖਸ਼ਿਸ਼ ਕਰਕੇ ਸਮਝਾਉਂਦੇ ਨੇ। ਗੁਰੂ ਰਾਮਦਾਸ ਪਿਤਾ ਜੀ ਕਹਿੰਦੇ ਨੇ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਭਾਈ ਮਨੀ ਦਾਸ ਜੀ ਦਾ, ਭਾਈ ਮਨੀ ਸਿੰਘ ਜੀ ਦਾ ਜਿਹੜਾ ਜੀਵਨ ਹੈ ਉਹ ਸੱਚ ਵਿੱਚ ਹੀ ਇਹਨਾਂ ਪਾਵਨ ਬਚਨਾਂ ਤੇ ਖੜਾ ਹੋਇਆ ਜੀਵਨ ਹੈ। ਉਹਨਾਂ ਦਾ ਜੋ ਜਨਮ ਹੈ ਉਹ 1644 ਈਸਵੀ ਨੂੰ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਪਿਤਾ ਮਾਈ ਦਾਸ ਤੇ ਮਾਤਾ ਮਧਰਾ ਬਾਈ ਜੀ ਦੇ ਗ੍ਰਹਿ ਵਿਖੇ ਹੁੰਦਾ ਹੈ। ਭਾਈ ਮਨੀ ਸਿੰਘ ਜੀ ਛੋਟੀ ਜਿਹੀ ਆਰਵਲਾ ਸੀ ਉਹਨਾਂ ਦੀ, ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਰਹਿ ਕੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪੂਰਨ ਜਿਹੜੀ ਬਾਣੀ ਹੈ ਉਸ ਬਾਣੀ ਨੂੰ ਪੜ੍ਹਿਆ, ਘੋਖਿਆ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪ ਉਹਨਾਂ ਨੂੰ ਪੂਰੀ ਬਾਣੀ ਦੀ ਸੰਥਿਆ ਦਿੱਤੀ ਤੇ ਨਾਲ ਬਾਣੀ ਦੇ ਅਰਥਾਂ ਦਾ ਬੋਧ ਕਰਾਇਆ। ਭਾਈ ਮਨੀ ਸਿੰਘ ਜੀ ਦੇ ਜੀਵਨ ਦੇ ਅੰਦਰ ਉਹ ਸਮਾਂ ਬੜਾ ਖਾਸ ਸਮਾਂ ਸੀ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਦੇ ਨੇ ਤੇ ਭਾਈ ਮਨੀ ਸਿੰਘ ਜੀ ਦੀ ਜਿਹੜੀ ਸੇਵਾ ਹੈ, ਡਿਊਟੀ ਹੈ, ਉਹ ਮਾਤਾ ਸਾਹਿਬ ਕੌਰ ਜੀ ਜੋ ਗੁਰੂ ਕੇ ਮਹਿਲ ਸਨ ਤੇ ਮਾਤਾ ਸੁੰਦਰ ਕੌਰ ਜੀ ਉਹਨਾਂ ਦੇ ਨਾਲ ਲੱਗਦੀ ਹੈ। ਭਾਈ ਮਨੀ ਸਿੰਘ ਜੀ ਮਾਤਾਵਾਂ ਨੂੰ ਲੈ ਕੇ ਦਿੱਲੀ ਦੀ ਧਰਤੀ ਤੇ ਆ ਜਾਂਦੇ ਨੇ।
ਫਿਰ ਇੱਕ ਵਿਖੜਾ ਸਮਾਂ ਉਹ ਆਉਂਦਾ ਜਦੋਂ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਜੋਤੀ ਜੋਤ ਸਮਾ ਜਾਂਦੇ ਨੇ। ਉਸ ਤੋਂ ਉਪਰੰਤ ਫਿਰ ਪੰਥ ਇੱਕ ਵਾਰੀ ਚੜ੍ਹਦੀਆਂ ਕਲਾ ਵਿੱਚ ਆਉਂਦਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਨੂੰ ਫਤਿਹ ਕਰਕੇ ਤੇ ਇੱਕ ਸੁਤੰਤਰ ਰਾਜ ਦੀ ਨੀਂਹ ਰੱਖਦੇ ਨੇ, ਖਾਲਸੇ ਰਾਜ ਦੀ ਨੀਂਹ ਰੱਖਦੇ ਨੇ। ਧਿਆਨ ਦਿਆ ਜੇ, ਇਸ ਸਮੇਂ ਦੇ ਅੰਦਰ ਭਾਈ ਮਨੀ ਸਿੰਘ ਜੀ ਦਿੱਲੀ ਦੀ ਧਰਤੀ ਤੇ ਮਾਤਾਵਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ। 1721 ਦਾ ਸਮਾਂ ਐਸਾ ਹੁੰਦਾ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਮੌਤ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਜਦੋਂ ਪੰਥ ਫਿਰ ਦੋ ਭਾਵਾਂ, ਦੋ ਬੇੜੀਆਂ ਦੇ ਵਿੱਚ ਸਵਾਰ ਹੋ ਜਾਂਦਾ ਹੈ, ਦੋ ਫਾੜ ਹੋ ਜਾਂਦਾ ਹੈ, ਇੱਕ ਪਾਸੇ ਤੱਤ ਖਾਲਸਾ, ਦੂਜੇ ਪਾਸੇ ਬੰਦਈ ਖਾਲਸਾ। ਤੱਤ ਖਾਲਸਾ ਤੇ ਬੰਦਈ ਖਾਲਸਾ ਦੋਨੋਂ ਹੀ ਪਾਵਨ ਹਰਮੰਦਰ ਸਾਹਿਬ ਜੀ ਦੇ ਅੰਦਰ ਆਪਣੀ ਸੇਵਾ ਨਿਭਾਉਣਾ ਚਾਹੁੰਦੇ ਨੇ, ਪਰ ਦੋਨਾਂ ਦੇ ਅੰਦਰ ਇਸ ਗੱਲ ਦੇ ਉੱਪਰ ਵਿਚਾਰ ਵਟਾਂਦਰਾ ਹੈ, ਮਤਭੇਦ ਨੇ। ਇੱਕ ਤੱਤ ਖਾਲਸਾ ਉਹ ਕਹਿੰਦਾ ਵੀ ਦਰਬਾਰ ਸਾਹਿਬ ਤੇ ਸੇਵਾ ਅਸੀਂ ਨਿਭਾਈਏ, ਸਾਡੀ ਦੇਖ ਰੇਖ ਵਿੱਚ ਇਹ ਸਾਰੀ ਸੇਵਾ ਹੋਵੇ। ਤੱਤ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਸਨ। ਤੇ ਦੂਜੇ ਪਾਸੇ ਬੰਦਈ ਖਾਲਸਾ ਸੀ ਜਿਹੜੇ ਫਤਿਹ ਦੀ ਜਗ੍ਹਾ ਤੇ ਫਤਿਹ ਦਰਸ਼ਨ ਕਹਿੰਦੇ ਸਨ। ਹਾਲਾਂਕਿ ਉਸ ਵਕਤ ਦੇ ਅੰਦਰ ਭਾਈ ਮਨੀ ਸਿੰਘ ਜੀ ਨੂੰ ਮਾਤਾ ਜੀ ਨੇ ਦਿੱਲੀ ਦੀ ਧਰਤੀ ਤੋਂ ਹਰਮੰਦਰ ਸਾਹਿਬ ਭੇਜਿਆ। ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਕੇ ਭਾਈ ਮਨੀ ਸਿੰਘ ਜੀ ਤੱਤ ਖਾਲਸਾ ਤੇ ਬੰਦਈ ਖਾਲਸਾ ਦੇ ਅੰਦਰ ਆਪਸੀ ਸੁਲ੍ਹਾ ਕਰਾਉਂਦੇ ਨੇ। ਭਾਈ ਮਨੀ ਸਿੰਘ ਜੀ ਦੀ ਇਹ ਦੂਰ ਦ੍ਰਿਸ਼ਟੀ ਸੀ ਕਿ ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਇਹਨਾਂ ਦੋਨਾਂ ਤੱਤ ਖਾਲਸਾ ਤੇ ਬੰਦਈ ਖਾਲਸਾ ਨੂੰ ਇੱਕ ਕੀਤਾ। ਹਾਲਾਂਕਿ ਉਹ ਬੜਾ ਵਿਖੜਾ ਸਮਾਂ ਸੀ। ਉਸ ਸਮੇਂ ਦੇ ਅੰਦਰ ਹਰ ਕੀ ਪੌੜੀ ਤੇ ਪਾਵਨ ਅਰਦਾਸ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਅੰਦਰ ਦੋ ਚਿੱਠੀਆਂ ਵੀ ਪਾਈਆਂ ਗਈਆਂ ਸਰੋਵਰ ਦੇ ਅੰਦਰ ਵੀ ਜਿਹੜੀ ਚਿੱਠੀ ਉੱਪਰ ਆ ਜਾਏਗੀ ਉਹਨੂੰ ਇੱਥੋਂ ਦਾ ਪ੍ਰਬੰਧ ਦੇ ਦਿੱਤਾ ਜਾਏਗਾ। ਪਰ ਉਸ ਦੇ ਬਾਵਜੂਦ ਵੀ ਜਦੋਂ ਬੰਦਈ ਖਾਲਸਾ ਨਹੀਂ ਮੰਨਿਆ, ਕਿਉਂਕਿ ਤੱਤ ਖਾਲਸਾ ਦੀ ਚਿੱਠੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਵਾਲੀ ਚਿੱਠੀ ਉੱਪਰ ਆ ਗਈ ਸੀ ਪਾਣੀ ਦੇ ਵਿੱਚ ਸਰੋਵਰ ਦੇ ਅੰਦਰ ਤੈਰਦਿਆਂ ਹੋਇਆਂ। ਉਸ ਤੋਂ ਬਾਅਦ ਵੀ ਫਿਰ ਇਹ ਝਗੜਾ ਚੱਲਿਆ, ਪਰ ਭਾਈ ਮਨੀ ਸਿੰਘ ਜੀ ਦੀ ਦੂਰਦ੍ਰਿਸ਼ਟਤਾ ਨੇ, ਉਹਨਾਂ ਦੇ ਅਡਿੱਗ ਗੁਰੂ ਤੇ ਭਰੋਸੇ ਨੇ ਇਸ ਵਿਚਾਰ ਨੂੰ, ਸਿੱਖਾਂ ਦੇ ਅੰਦਰ ਦੇ ਇਸ ਮਤਭੇਦ ਨੂੰ ਖਤਮ ਕੀਤਾ। ਸਿੱਖ ਸੁਚਾਰੂ ਢੰਗ ਦੇ ਨਾਲ ਪਾਵਨ ਸ਼੍ਰੀ ਦਰਬਾਰ ਸਾਹਿਬ ਜੀ ਦੀ ਮਰਿਆਦਾ ਨੂੰ ਬਹਾਲ ਕਰਦੇ ਨੇ। ਭਾਈ ਮਨੀ ਸਿੰਘ ਜੀ, ਉਹਨਾਂ ਦੇ ਹੱਥ ਵਿੱਚ ਇਹ ਸਾਰਾ ਪ੍ਰਬੰਧ ਹੁੰਦਾ ਹੈ।
ਜਿਹੜੀਆਂ ਚੌਂਕੀਆਂ ਨੇ, ਜੋ ਅਸੀਂ ਸਾਧ ਸੰਗਤ ਜੀ ਅੱਜ ਸ੍ਰੀ ਦਰਬਾਰ ਸਾਹਿਬ ਅੰਦਰ ਦੇਖਦੇ ਹਾਂ, ਇਹਨਾਂ ਚੌਂਕੀਆਂ ਨੂੰ ਭਾਈ ਮਨੀ ਸਿੰਘ ਜੀ ਆਪਣੇ ਸਮੇਂ ਦੇ ਅੰਦਰ ਆਰੰਭ ਕਰਾਉਂਦੇ ਨੇ। ਸਭ ਤੋਂ ਪਹਿਲਾਂ ਪਾਵਨ ਸ੍ਰੀ ਆਸਾ ਕੀ ਵਾਰ ਦੀ ਚੌਂਕੀ, ਸੂਰਜ ਦੇ ਚੜ੍ਹਨ ਤੋਂ ਪਹਿਲਾਂ ਸੰਪੂਰਨਤਾ, ਫਿਰ ਬਿਲਾਵਲ ਕੀ ਚੌਂਕੀ, ਫਿਰ ਚਰਨ ਕਮਲ ਕੀ ਚੌਂਕੀ ਤੇ ਅਖੀਰ ਵਿੱਚ ਰਾਤ ਨੂੰ ਸੋਦਰ ਦੀ ਚੌਂਕੀ ਤੇ ਸੋਹਲੇ ਸਾਹਿਬ ਦੀ ਚੌਂਕੀ। ਜਿਹੜਾ ਗੁਰੂ ਘਰ ਦਾ ਪ੍ਰਬੰਧ ਹੈ, ਉਹਨੂੰ ਚਲਾਉਣ ਦੇ ਲਈ ਗੁਰੂ ਘਰ ਦੇ ਅੰਦਰ ਗ੍ਰੰਥੀ, ਗਿਆਨੀ, ਜਿਹੜੇ ਚੌਰ ਬਰਦਾਰ ਨੇ, ਅਰਦਾਸੀਏ ਸਿੰਘ ਨੇ, ਗੁਰੂ ਘਰ ਦੇ ਕੀਰਤਨੀਏ ਰਬਾਬੀ ਸਿੰਘ ਨੇ, ਇਹ ਸਾਰੀਆਂ ਜਿਹੜੀਆਂ ਡਿਊਟੀਆਂ ਨੇ ਭਾਈ ਮਨੀ ਸਿੰਘ ਆਪਣੀ ਦੇਖ ਰੇਖ ਵਿੱਚ ਉਸ ਸਮੇਂ ਆਰੰਭ ਕਰਦੇ ਨੇ। ਫਿਰ ਸਾਧ ਸੰਗਤ ਜੀ, ਜਿਹੜੀ ਮੇਨ ਗੱਲ ਸਮਝਣ ਵਾਲੀ ਹੈ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਦੀ, ਵੀ ਉਹਨਾਂ ਦੀ ਸ਼ਹਾਦਤ ਆਖਰ ਹੁੰਦੀ ਕਿਉਂ ਹੈ? ਭਾਈ ਮਨੀ ਸਿੰਘ ਜੀ, ਅਕਸਰ ਖਾਲਸਾ ਜਿਹੜਾ ਹੈ ਉਹ ਸਾਲ ਵਿੱਚ ਦੋ ਵਾਰੀ, ਇੱਕ ਵਿਸਾਖੀ ਦੇ ਸਮੇਂ ਤੇ ਦੂਜਾ ਦੀਵਾਲੀ ਦੇ ਸਮੇਂ ਤੇ ਜੁੜ ਮਿਲ ਕੇ ਆਪਸ ਵਿੱਚ ਗੁਰਮਤਾ ਕਰਦਾ ਹੁੰਦਾ ਸੀ। ਭਾਈ ਮਨੀ ਸਿੰਘ ਜੀ ਨੇ ਸੰਨ 1737 ਨੂੰ ਇਹ ਸੋਚਿਆ ਵੀ ਕਿਉਂ ਨਾ ਸਮੁੱਚੇ ਖਾਲਸੇ ਨੂੰ ਬੁਲਾ ਕੇ ਇੱਕ ਗੁਰਮਤਾ ਅੰਮ੍ਰਿਤਸਰ ਦੀ ਧਰਤੀ ਤੇ ਕੀਤਾ ਜਾਏ। ਜ਼ਕਰੀਆ ਖਾਂ ਉਸ ਵੇਲੇ ਹਿੰਦ ਦਾ ਬਾਦਸ਼ਾਹ ਹੈ ਤੇ ਜ਼ਕਰੀਆ ਖਾਨ ਨਾਲ ਭਾਈ ਮਨੀ ਸਿੰਘ ਜੀ ਗੱਲਬਾਤ ਕਰਦੇ ਨੇ। 10,000 ਰੁਪਈਆ ਭਾਈ ਮਨੀ ਸਿੰਘ ਜੀ ਨੂੰ ਇਹ ਕਿਹਾ ਜਾਂਦਾ ਵੀ ਤੁਹਾਨੂੰ ਦੇਣਾ ਪਏਗਾ ਉਸ ਵੇਲੇ ਦੀ ਕਰੰਸੀ ਦੇ ਮੁਤਾਬਕ, ਵੀ ਜੇ ਤੁਸੀਂ ਇਸ ਜਗ੍ਹਾ ਤੇ ਖਾਲਸੇ ਪੰਥ ਦਾ ਇਕੱਠ ਕਰਨਾ ਚਾਹੁੰਦੇ ਹੋ। ਭਾਈ ਮਨੀ ਸਿੰਘ ਜੀ ਨੇ ਇਸ ਗੱਲ ਨੂੰ ਸਵੀਕਾਰ ਲਿਆ, ਕਿਉਂਕਿ ਜੇ ਸਾਰਾ ਖਾਲਸਾ ਪੰਥ ਜੁੜੇਗਾ ਤੇ 10,000 ਰੁਪਈਆ ਇਕੱਠਾ ਕਰਨਾ ਕੋਈ ਵੱਡੀ ਗੱਲ ਨਹੀਂ। ਪਰ ਉਸ ਵੇਲੇ ਲਖਪਤ ਰਾਏ, ਜਿਹਨੂੰ ਸਿੱਖ ਲੱਖੂ ਵੀ ਕਹਿੰਦੇ ਸਨ, ਲਖਪਤ ਰਾਏ ਦੀਵਾਨ ਸੀ ਜ਼ਕਰੀਆ ਖਾਨ ਦਾ। ਇਹਦੀ ਡਿਊਟੀ ਜ਼ਕਰੀਆ ਖਾਨ ਨੇ ਲਾ ਦਿੱਤੀ। ਤੋਪਾਂ ਬੀੜ ਦਿੱਤੀਆਂ ਗਈਆਂ, ਫੌਜਾਂ ਹਰਮੰਦਰ ਸਾਹਿਬ ਦੇ ਚਾਰੇ ਪਾਸੇ ਆ ਗਈਆਂ। ਉਹਦਾ ਕਾਰਨ ਇਹ ਸੀ ਵੀ ਇੱਥੇ ਜਦੋਂ ਸਿੱਖ ਆਣਗੇ, ਉਹਨਾਂ ਨੂੰ ਇੱਕੋ ਵਾਰ ਸਾਰੇ ਸਿੱਖ ਪੰਥ ਨੂੰ ਇਕੱਠਾ ਕੀ ਹੋਏਗਾ ਤੇ ਉਹਨਾਂ ਨੂੰ ਗੋਲੀਆਂ ਨਾਲ, ਬਰੂਦ ਨਾਲ ਭੁੰਨ ਦਿੱਤਾ ਜਾਏਗਾ। ਖਾਲਸੇ ਪੰਥ ਨੂੰ ਮਲੀਆ ਮੇਟ ਕਰਨ ਦੇ ਲਈ ਇਹ ਸਾਰੀ ਵਿਉਂਤ ਬਣਾਈ ਗਈ। ਭਾਈ ਮਨੀ ਸਿੰਘ ਜੀ ਨੂੰ ਇਹਦਾ ਇਲਮ ਹੋਇਆ ਤੇ ਉਹਨੇ ਸਿੱਖਾਂ ਨੂੰ ਆਉਣ ਤੋਂ ਰੋਕ ਦਿੱਤਾ। ਸਿੱਖ ਵੱਡੀ ਗਿਣਤੀ ਵਿੱਚ ਨਹੀਂ ਪਹੁੰਚ ਸਕੇ। ਹਾਲਾਂਕਿ ਕੁਝ ਸਿੱਖ ਆਏ, ਇਤਿਹਾਸ ਲਿਖਦਾ ਹੈ, ਤੇ ਇੱਥੇ ਲਖਪਤ ਰਾਏ ਵੱਲੋਂ ਕੁਝ ਸਿੰਘਾਂ ਨੂੰ ਸ਼ਹੀਦ ਵੀ ਕੀਤਾ ਜਾਂਦਾ ਹੈ। ਪਰ ਭਾਈ ਮਨੀ ਸਿੰਘ ਜੀ ਦੀ ਇਹ ਉਹਨਾਂ ਦੇ ਅੰਦਰ ਦਾ ਇਹ ਪਿਆਰ ਸੀ, ਇੰਜ ਕਹਿ ਲਓ ਵੀ ਉਹਨਾਂ ਦੇ ਅੰਦਰ ਇਹ ਵਿਚਾਰ ਸੀ ਵੀ ਉਹਨਾਂ ਨੇ ਸਾਰੇ ਖਾਲਸੇ ਪੰਥ ਨੂੰ ਜਿਹੜਾ ਹੈ ਉਸ ਸਮੇਂ ਦੇ ਅੰਦਰ ਖਤਮ ਹੋਣ ਤੋਂ ਬਚਾਇਆ। ਭਾਈ ਮਨੀ ਸਿੰਘ ਜੀ ਨੇ ਇਸ ਇਵਜ਼ ਵਜੋਂ ਜਿਹੜੇ 10,000 ਰੁਪਏ ਦੀ ਮੰਗ ਕੀਤੀ ਗਈ ਸੀ, ਉਹ ਦੇਣ ਲਈ ਕਿਹਾ ਗਿਆ। ਪਰ ਭਾਈ ਮਨੀ ਸਿੰਘ ਨੇ ਆਖਿਆ ਵੀ ਜੇ ਇਕੱਠ ਹੀ ਨਹੀਂ ਹੋਇਆ ਤੇ ਫਿਰ ਪੈਸਾ ਕਿਸ ਗੱਲ ਦਾ? ਇਸ ਕਾਰਨ ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹਾਲਾਂਕਿ ਮਨਸੂਬਾ ਸਰਕਾਰ ਦਾ ਸਿਰਫ ਭਾਈ ਮਨੀ ਸਿੰਘ ਜੀ ਦੇ ਧਰਮ ਨੂੰ ਤਬਦੀਲ ਕਰਨ।